ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਵਲੌਗ ਦੀ ਸ਼ੁਰੂਆਤ ਜੀ ਸਭ ਤੋਂ ਪਹਿਲਾਂ ਬਹੁਤ ਸਾਰਾ ਧੰਨਵਾਦ ਤੁਹਾਡਾ, ਜਿਹੜੇ ਭੈਣ ਭਰਾਵਾਂ ਦਾ ਬਹੁਤ ਅੱਛੇ ਕਮੈਂਟ ਆਉਂਦੇ ਆ, ਬਹੁਤ ਸਾਰਾ ਮੈਨੂੰ ਸਪੋਰਟ ਕਰਦੇ ਆ, ਲਾਈਕ ਕਰਦੇ ਆ, ਕਮੈਂਟ ਕਰਦੇ ਆ, ਠੀਕ ਹੈ ਜੀ, ਤੇ ਮੇਰੀ ਵੀਡੀਓ ਨੂੰ ਸ਼ੇਅਰ ਕਰਦੇ ਆ। ਤੇ ਗਾਇਸ, ਇੱਧਰ ਆਪਾਂ ਦੁੱਧ ਨੂੰ ਦੇਤਾ ਸੀ ਜੀ ਉਬਾਲਾ। ਮੈਂ ਕਿਹਾ ਚਲੋ ਮੇਰੇ ਕੋਲ ਨਾ ਥੋੜੀਆਂ ਮਿਰਚਾਂ ਵਗੈਰਾ ਤੇ ਅਦਰਕ ਵਗੈਰਾ ਪਿਆ ਸੀਗਾ। ਜਿਵੇਂ ਆਪਣੇ ਕੋਲ ਇਕੱਠਾ ਆਪਾਂ ਅਦਰਕ ਮਿਰਚਾਂ ਲੈ ਕੇ ਆਉਂਦੇ ਹਾਂ, ਆਪਾਂ ਇਹਨਾਂ ਨੂੰ ਕਿੱਦਾਂ ਸਟਾਕ ਕਰਕੇ ਰੱਖ ਸਕਦੇ ਹਾਂ, ਮੈਂ ਤੁਹਾਨੂੰ ਪਹਿਲਾਂ ਵੀ ਇੱਕ ਦਿਨ ਦੱਸ ਰਹੀ ਸੀ, ਠੀਕ ਹੈ ਜੀ। ਮੈਂ ਕਿਹਾ ਚਲੋ ਅੱਜ ਮੈਂ ਪਈਆਂ ਸੀ ਮੇਰੇ ਕੋਲ, ਜਿਵੇਂ ਖਤਮ ਹੋ ਜਾਂਦਾ ਨਾ, ਮੈਂ ਹਮੇਸ਼ਾ ਹੀ ਜ਼ਿਆਦਾ ਮਿਰਚਾਂ ਹੁੰਦੀਆਂ ਇੱਦਾਂ ਖਰਾਬ ਹੋ ਜਾਂਦੀਆਂ। ਤੁਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਪਹਿਲਾਂ ਧੋ ਲੈਣਾ, ਪਾਣੀ ਇਹਨਾਂ ਦਾ ਬਿਲਕੁਲ ਧੁੱਪੇ ਸੁਕਾ ਲੈਣਾ, ਠੀਕ ਹੈ। ਇਹਨਾਂ ਦੀ ਡੰਡੀ ਤੋੜ ਲੈਣੀ ਹੈ। ਤੁਸੀਂ ਇਹਨੂੰ ਜੇਕਰ ਜਿਸ ਤਰ੍ਹਾਂ ਵੀ ਸਟਾਕ ਕਰਨਾ ਤੇ ਤੁਸੀਂ ਕਰ ਸਕਦੇ ਹੋ, ਠੀਕ ਹੈ। ਤੇ ਮੈਂ ਬਾਕੀ ਤੁਹਾਨੂੰ ਜਿਵੇਂ ਮੈਂ ਕਰਦੀ ਹੁੰਨੀ ਆ, ਮੈਂ ਆਪਣੇ ਤਰੀਕੇ ਨਾਲ ਦੱਸ ਦਿੰਨੀ ਆ ਤੁਹਾਨੂੰ। ਤੇ ਇੱਧਰ ਅਦਰਕ ਵੀ ਆਪਾਂ ਚੰਗੀ ਤਰ੍ਹਾਂ ਧੋ ਲਿਆ ਸੀਗਾ, ਆ ਦੇਖੋ, ਧੋ ਕੇ ਆਪਾਂ ਸੁਕਾ ਲਿਆ, ਪਾਣੀ ਬਿਲਕੁਲ ਵੀ ਨਹੀਂ ਹੈਗਾ ਇਹਦਾ। ਹੁਣ ਆਪਾਂ ਛਿਲਕਾ ਲਾਹ ਲੈਂਦੇ ਆ। ਆਪਣੀਆਂ ਹਰੀਆਂ ਮਿਰਚਾਂ ਦੀ ਸਾਰੀਆਂ ਦੀ ਮੈਂ ਡੰਡੀ ਤੋੜ ਦਿੰਦੀ ਆ, ਠੀਕ ਹੈ ਜੀ। ਬਾਕੀ ਬਣੇ ਰਹੋ ਤਦ ਤੱਕ, ਇਦਾਂ ਹੀ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਿਆ ਕਰੋ। ਬਹੁਤ ਅੱਛਾ ਲੱਗਦਾ, ਬਹੁਤ ਵਧੀਆ ਵਧੀਆ ਤੁਸੀਂ ਮੇਰੇ ਕਮੈਂਟ ਕਰਦੀਆਂ ਭੈਣਾਂ ਦਾ ਬਹੁਤ ਸਾਰਾ ਧੰਨਵਾਦ ਬਾਰ-ਬਾਰ ਕਰਦੀ ਹੁੰਦੀ ਹਾਂ ਮੈਂ, ਤੁਹਾਨੂੰ ਪਤਾ ਹੀ ਹੈ। ਤੇ ਲਓ ਜੀ, ਇੱਧਰ ਆਪਾਂ ਇਹਨਾਂ ਨੂੰ ਆਪਾਂ ਕਰਾਂਗੇ ਹੁਣ ਕਿਸ ਤਰ੍ਹਾਂ ਆਪਾਂ ਸਾਂਭੀ ਦਾ ਹੁੰਦਾ। ਤੇ ਇੱਧਰ ਮੈਂ ਲਾਉਂਗੀ ਦੁੱਧ ਨੂੰ ਜਾਗ, ਠੀਕ ਹੈ ਜੀ। ਤੇ ਤੁਹਾਨੂੰ ਪਤਾ ਹੈ ਦੁੱਧ ਨੂੰ ਜਾਗ ਕਿੱਦਾਂ ਲਾਈਦਾ ਹੁੰਦਾ। ਤੇ ਦੁੱਧ ਕਈ ਵਾਰੀ ਅਕਸਰ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਕਿ ਜੇਕਰ ਸਾਡੇ ਕੋਲ ਜਾਮਣ ਨਹੀਂ ਨਾ ਹੁੰਦਾ ਹੈਗਾ, ਤੇ ਹਨਾ ਜੰਮਣ ਕਹਿ ਦਿੰਦੇ ਆ ਅਸੀਂ ਤਾਂ ਪੰਜਾਬੀ ਦੇ ਵਿੱਚ, ਜਾਗ ਵੀ ਕਹਿ ਦਿੰਦੇ ਆ, ਜੰਮਣ ਵੀ ਕਹਿ ਦਿੰਦੇ ਆ। ਤੇ ਤੁਸੀਂ ਇੱਕ ਹਰੀ ਮਿਰਚੀ ਜਿਹੜੀ ਹੁੰਦੀ ਹੈ ਨਾ, ਹਰੀ ਮਿਰਚੀ ਤੋਂ ਵੀ ਆਪਣਾ ਦਹੀਂ ਜਮਾ ਸਕਦੇ ਹੋ, ਠੀਕ ਹੈ ਜੀ। ਆ ਦੇਖੋ, ਮੈਂ ਕੋਸਾ ਕਰ ਲਿਆ ਦੁੱਧ। ਦੁੱਧ ਨੂੰ ਨਾ ਫੈਂਟਾ ਮਾਰ ਲਓ, ਆਪਾਂ ਫੈਂਟਾ ਮਾਰ ਲੈਣਾ ਕਿਸੇ ਵੀ ਚੀਜ਼ ਦੇ ਵਿੱਚ, ਗੜਵੀ ਚ ਮਾਰ। ਆ ਦੇਖੋ ਜੀ, ਮੈਂ ਇਹਦੇ ਵਿੱਚ ਲੈ ਲਿਆ ਦੁੱਧ। ਇਹਨੂੰ ਜਿਵੇਂ ਆਪਾਂ ਗਰਮ ਕਰਨਾ ਹੈ ਨਾ, ਫਿਰ ਇਹਨੂੰ ਆਪਾਂ ਫੈਂਟ ਲੈਣਾ ਚੰਗੀ ਤਰ੍ਹਾਂ, ਠੀਕ ਹੈ। ਗਰਮ ਦੁੱਧ ਨੂੰ, ਪਹਿਲਾਂ ਮੈਨੂੰ ਭੈਣਾਂ ਨੇ ਕਮੈਂਟ ਕੀਤਾ ਸੀ ਜੀ ਬਈ ਤੁਸੀਂ ਕਿੱਦਾਂ ਜਾਗ ਲਗਾਉਂਦੇ ਹੋ, ਵੀ ਫੈਂਟ ਕੇ ਲਗਾਉਂਦੇ ਹੋ ਜਾਂ ਤਾਜ਼ੇ ਕੱਚੇ ਦੁੱਧ ਨੂੰ ਲਾਇਆ? ਨਹੀਂ ਜੀ, ਉਬਾਲਾ ਦੇ ਲੈਣਾ, ਉਬਾਲਾ ਦੇ ਕੇ ਠੰਡਾ ਕਰਕੇ ਕੋਸਾ ਜਿਹਾ ਕਰਕੇ ਆਪਾਂ ਇਹਨੂੰ ਜਾਗ ਲਗਾਵਾਂਗੇ, ਠੀਕ ਹੈ ਜੀ। ਆ ਦੇਖੋ, ਇਹ ਦੁੱਧ ਕੋਸਾ ਜਿਹਾ ਸੀਗਾ। ਇਹਨੂੰ ਆ ਦੇਖੋ, ਜਿਹੜੀਆਂ ਹਰੀਆਂ ਮਿਰਚਾਂ ਹੁੰਦੀਆਂ ਨਾ, ਹਰੀਆਂ ਮਿਰਚਾਂ ਤੁਸੀਂ ਡੰਡੀ ਤੋੜ ਲੈਣੀ ਹੈ ਤੇ ਦੋ ਹਰੀਆਂ ਮਿਰਚਾਂ ਲੈ ਲੈਣੀਆਂ ਵਧੀਆ ਜਿਹੀਆਂ, ਇਹਦੇ ਵਿੱਚ ਇਦਾਂ ਹੀ ਸੁੱਟ ਦੇਣੀ ਹੈ, ਠੀਕ ਹੈ ਜੀ। ਆ ਦੇਖੋ, ਇਸ ਤਰ੍ਹਾਂ ਹੀ ਮੈਂ ਵਿੱਚ ਹੀ ਸਿੱਟ ਦਿੱਤੀ ਹੈ। ਬਹੁਤ ਵਧੀਆ ਤਰੀਕੇ ਨਾਲ ਜਾਗ ਲੱਗ ਜਾਏਗਾ ਹੁਣ ਇਹਨਾਂ ਨੂੰ। ਤੇ ਇਹਨੂੰ ਹੁਣ ਇਦਾਂ ਹੀ ਆਪਾਂ ਨਾਰਮਲ ਜਮਾ ਦਾਂਗੇ। ਅੱਜ ਕੱਲ੍ਹ ਜਿਵੇਂ ਕਿ ਠੰਡਾ ਮੌਸਮ ਹੋ ਗਿਆ ਨਾ, ਤੇ ਆਪਾਂ ਇਹਨੂੰ ਇਦਾਂ ਹੀ ਰੱਖ ਦੇਵਾਂਗੇ ਕਿਸੇ ਗਰਮ ਕੱਪੜੇ ਦੇ ਵਿੱਚ ਜਾਂ ਕਿਸੇ 'ਚ ਲਪੇਟ ਕੇ ਰੱਖਾਂਗੇ, ਕਿਉਂਕਿ ਮੌਸਮ ਥੋੜਾ ਜਿਹਾ ਬਦਲ ਗਿਆ। ਬਾਕੀ ਫੇਰ ਦਿਖਾਉਂਗੀ ਤੁਹਾਨੂੰ 2-3 ਘੰਟਿਆਂ ਤੱਕ ਜਿੱਦਾਂ ਵੀ ਜੰਮੇਗਾ ਜਾਂ ਸਵੇਰ ਤੱਕ ਜੰਮੇਗਾ, ਹੋ ਤਾਂ ਰਾਤ ਹੀ ਗਈ ਹੈ। ਮੈਂ ਇਸੇ ਤਰ੍ਹਾਂ ਹੀ ਇਹਨੂੰ ਰੱਖ ਦੂੰਗੀ, ਠੀਕ ਹੈ ਜੀ। ਇੱਥੇ ਹੀ ਰੱਖ ਦਵਾਂ ਹਨਾ ਉੱਪਰ।
ਵਧੀਆ ਜੰਮ ਜਾਏਗਾ ਇੱਥੇ। ਹੋਰ ਕੱਪੜਾ ਲਾ ਦੇਵਾਂ ਉੱਪਰ, ਪਤਾ ਨਹੀਂ ਹੁੰਦਾ। ਤੇ ਲਓ ਜੀ, ਇੱਧਰ ਆਪਾਂ ਆਪਣਾ ਕਰ ਲਾਂਗੇ ਜੀ। ਆਹ ਵਾਲੇ ਹੁਣ ਆਪਣੇ ਸਾਰੇ ਗ੍ਰਾਈਂਡ ਕਰੂੰਗੀ ਮੈਂ ਇਹਨਾਂ ਨੂੰ। ਇਹਨਾਂ ਨੂੰ ਮੈਂ ਕਿੱਦਾਂ ਸਟਾਕ ਕਰਕੇ ਰੱਖਦੀ ਆ, ਉਹ ਵੀ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰਾਂਗੀ। ਆ ਮੈਂ ਕੱਟ ਕੇ ਛਿਲਕਾ ਲਾਹ ਲਿਆ ਸੀ, ਠੀਕ ਹੈ ਜੀ। ਇਹਨੂੰ ਆਪਾਂ ਪਹਿਲਾਂ ਨਾ ਟੁਕੜੇ ਕਰ ਲਈਏ। ਆਪਣਾ ਅਦਰਕ ਆਪਾਂ ਕਰ ਲਿਆ ਸੀ, ਦੇਖੋ ਟੁਕੜੇ ਕੱਟ ਲਏ ਸੀ, ਠੀਕ ਹੈ। ਜੇਕਰ ਅਦਰਕ ਜ਼ਿਆਦਾ ਆਂਦਾ ਹੈ ਤੇ ਆਪਾਂ ਇਹਦਾ ਆਪਣੀ ਪੇਸਟ ਬਣਾ ਕੇ ਰੱਖਾਂਗੇ। ਮੈਂ ਨਾ ਪਹਿਲਾਂ ਵੀ ਤੁਸੀਂ ਦੇਖਿਆ ਹੋਇਆ ਕਿ ਮੈਂ ਹਮੇਸ਼ਾ ਅਦਰਕ ਲਸਣ ਦਾ ਤੇ ਹਰੀਆਂ ਮਿਰਚਾਂ ਦਾ ਇਕੱਠਾ ਹੀ ਪੇਸਟ ਬਣਾ ਲੈਂਦੀ ਹਾਂ। ਤੇ ਐਤਕੀ ਮੇਰੇ ਕੋਲ ਅਦਰਕ ਜ਼ਿਆਦਾ ਸੀ, ਮੈਂ ਇਹਨੂੰ ਧੋ ਬਣਾ ਕੇ ਚੰਗੀ ਤਰ੍ਹਾਂ ਸੁਕਾ ਲਿਆ। ਇਹਨੂੰ ਨਾ ਬਸ ਇੱਕ ਚੀਜ਼ ਦਾ ਧਿਆਨ ਰੱਖਿਆ ਕਰੋ ਕਿ ਇਹਨੂੰ ਨਾ ਉਹ ਨਹੀਂ ਲੱਗਣਾ ਚਾਹੀਦਾ, ਪਾਣੀ ਦਾ ਹੱਥ ਨਾ ਲਾਓ ਤੇ ਕਿਤੇ ਵੀ ਨਹੀਂ ਜਾਂਦਾ। ਔਰ ਫਰਿੱਜ ਦੇ ਵਿੱਚ ਪਿਆ, ਥੋੜਾ ਜਿਹਾ ਇਹਨੂੰ ਨਮਕ ਲਗਾ ਦਿਓ, ਠੀਕ ਹੈ ਜੀ। ਨਮਕ ਲਗਾ ਕੇ ਕਾਫੀ ਦਿਨਾਂ ਤੱਕ ਚੱਲ ਜਾਂਦਾ। ਇੱਕ ਚਮਚ ਭਰਿਆ, ਆਪਾਂ ਜਦੋਂ ਮਰਜ਼ੀ ਇਹਨੂੰ ਆਪਾਂ ਕਿਸੇ ਚੀਜ਼ ਸਬਜ਼ੀ 'ਚ ਯੂਜ਼ ਕਰ ਸਕਦੇ ਹਾਂ। ਤੇ ਲਓ ਜੀ, ਇੱਧਰ ਆਪਾਂ ਹੁਣ ਇਹਨੂੰ ਪੇਸਟ ਬਣਾ ਲਿਆ, ਠੀਕ ਹੈ। ਜੇਕਰ ਇਹਦੇ 'ਚ ਪਾਣੀ ਪਾਈਏ ਨਾ ਤਾਂ ਪਾਣੀ ਨਹੀਂ ਕਹਿੰਦੇ ਪਾਣਾ ਚਾਹੀਦਾ। ਮੈਂ ਤੇ ਇਦਾਂ ਹੀ ਬਣਾਉਂਦੀ ਹੁੰਦੀ ਹਾਂ, ਠੀਕ ਹੈ ਜੀ। ਇਹ ਦੋ ਹਿੱਸਿਆਂ 'ਚ ਕਰ ਲਿਆ ਸੀ, ਜ਼ਿਆਦਾ ਸੀਗਾ ਮੇਰੇ ਕੋਲ, ਹੋ ਨਹੀਂ ਸੀ ਰਿਹਾ। ਹੁਣ ਇਹਨੂੰ ਕੋਈ ਪਲਾਸਟਿਕ ਦੀ ਡੱਬੀ ਦੇ ਵਿੱਚ ਤੁਸੀਂ ਪਾ ਕੇ ਇਹਨੂੰ ਇਦਾਂ ਹੀ ਆਪਣੇ ਫਰਿੱਜ ਦੇ ਵਿੱਚ ਰੱਖ ਲਾਂਗੇ, ਠੀਕ ਹੈ ਜੀ। ਮੈਂ ਐਵੇਂ ਦੀਆਂ ਡੱਬੀਆਂ ਕੋਈ ਵੀ ਆਣ ਨਾ ਬਿਸਕਿਟ ਵਗੈਰਾ ਦੀਆਂ, ਤੇ ਮੈਂ ਨਹੀਂ ਸੁੱਟਦੀ ਹੁੰਦੀ, ਕਿਉਂਕਿ ਇਹ ਛੋਟੀਆਂ ਛੋਟੀਆਂ ਚੀਜ਼ਾਂ ਸਾਡੇ ਕੰਮ ਆ ਜਾਂਦੀਆਂ ਨੇ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਕੱਢ ਲੈਂਦੇ ਆ। ਜੇਕਰ ਆਪਾਂ ਨਮਕ ਪਾਉਂਦੇ ਆ, ਫਿਰ ਆਪਾਂ ਚਾਹ ਚੂਹ 'ਚ ਬਿਲਕੁਲ ਨਹੀਂ ਯੂਜ਼ ਕਰ ਸਕਦੇ ਇਹਨੂੰ। ਤੇ ਚਾਹ 'ਚ ਵੈਸੇ ਕੋਸ਼ਿਸ਼ ਕਰ, ਮੈਂ ਤਾਂ ਜ਼ਿਆਦਾਤਰ ਇਹੀ ਹੁੰਦਾ ਕਿ ਕੱਦੂਕਸ ਕਰਕੇ ਜਿਹੜਾ ਤਾਜ਼ਾ ਹੁੰਦਾ ਨਾ, ਨਾਲ ਦੀ ਨਾਲ ਹੀ ਪਾਉਂਦੀ ਹੁੰਦੀ ਆ। ਤੇ ਲਓ ਜੀ, ਇਹ ਵੀ ਆਪਾਂ ਹੁਣ ਇਹਦੇ 'ਚ ਹੀ ਗ੍ਰਾਈਂਡ ਕਰ ਲੈਂਦੇ ਆ। ਇਹਦੇ 'ਚ ਚਾਹੋ ਤੇ ਤੁਸੀਂ ਥੋੜੀਆਂ ਜਿਹੀਆਂ ਹਰੀਆਂ ਮਿਰਚਾਂ ਵਾਲਾ ਵੀ ਮਿਕਸ ਕਰ ਸਕਦੇ ਹੋ। ਪਾ ਹੀ ਲਵਾਂ ਵੈਸੇ, ਇਹ ਅਲੱਗ ਤੋਂ ਕਰਨਾ ਪੈਣਾ ਫਿਰ ਮੈਨੂੰ। ਤੇ ਆ ਲਓ ਜੀ, ਇਹ ਕਰ ਲਓ ਮਿਕਸ। ਇਹਦੇ ਵਿੱਚ ਚਾਹੇ ਮੈਂ ਲਸਣ ਵੀ ਇਹ ਅਲੱਗ ਤੋਂ ਬਣਾਉਂਗੀ, ਠੀਕ ਹੈ। ਤੇ ਜਿਵੇਂ ਕਿ ਆਪਣੇ ਕੋਲ ਹਰੀਆਂ ਮਿਰਚਾਂ ਹੁੰਦੀਆਂ ਨਾ, ਤੁਸੀਂ ਪਲਾਸਟਿਕ ਦੀ ਕੋਈ ਚੌੜੇ ਢੱਕਣ ਵਾਲੀਆਂ ਬੋਟਲ ਆਉਂਦੀਆਂ, ਉਹਦੇ ਵਿੱਚ ਆ ਦੇਖੋ, ਵਧੀਆ ਵਧੀਆ ਮਿਰਚਾਂ ਲੈ ਕੇ ਨਾ ਤੁਸੀਂ ਇਸੇ ਤਰ੍ਹਾਂ ਹੀ ਆ ਦੇਖੋ, ਸਾਬਤ ਮਿਰਚਾਂ ਇਸ ਤਰ੍ਹਾਂ ਕਰਕੇ ਨਾ, ਆ ਦੇਖੋ, ਇਦਾਂ ਹੀ ਰੱਖ ਸਕਦੇ ਹੋ, ਠੀਕ ਹੈ ਜੀ। ਓਹ ਸੌਰੀ, ਕਟਿੰਗ ਵੀ ਕਰਕੇ ਪਾ ਸਕਦੇ ਹੋ ਇਹਦੇ ਵਿੱਚ ਤੁਸੀਂ। ਕਿੰਨੇ ਦਿਨ ਦੇਖ ਲੈਣਾ ਕਿ ਬੋਤਲ ਦੇ ਵਿੱਚ ਹਰੀਆਂ ਮਿਰਚਾਂ ਦੀਆਂ ਨਾ ਐਵੇਂ ਦੀਆਂ ਐਵੇਂ ਹੀ ਨਿਕਲਣਗੀਆਂ, ਜਿਉਂ ਦੀਆਂ ਤਿਉਂ ਹੀ ਤੁਹਾਨੂੰ ਦਿਖਣਗੀਆਂ, ਠੀਕ ਹੈ। ਇਹ ਬਹੁਤ ਵਧੀਆ ਤਰੀਕਾ ਹੈ। ਤੇ ਜਿਵੇਂ ਆਪਾਂ ਕਈ ਵਾਰੀ ਨਾਲੇ ਇੱਕ ਤਾਂ ਸਪੇਸ ਵੀ ਬਹੁਤ ਘੱਟ ਲੈਂਦੀ ਹੈ, ਜਗ੍ਹਾ ਵੀ, ਹਨਾ। ਤੇ ਛੋਟੀਆਂ ਛੋਟੀਆਂ ਐਦਾਂ ਹੀ ਜਿਵੇਂ ਜੇਕਰ ਇਹੋ ਜਿਹੀ ਤੁਹਾਡੇ ਕੋਲ ਕੋਈ ਡੱਬੀਆਂ ਹੈਗੀਆਂ ਨਾ, ਤੇ ਉਹਦੇ ਵਿੱਚ ਵੀ ਤੁਸੀਂ ਇਹਨੂੰ ਮਿਰਚਾਂ ਨੂੰ ਇਦਾਂ ਹੀ ਰੱਖ ਸਕਦੇ ਹੋ। ਹਰੀਆਂ ਮਿਰਚਾਂ ਤੇ ਆਪਾਂ ਨੂੰ ਕਈ ਵਾਰੀ ਲੋੜ ਪੈਂਦੀ। ਵੈਸੇ ਤਾਂ ਮੈਂ ਇਹਦਾ ਪੇਸਟ ਹੀ ਬਣਾਉਣ ਲੱਗੀ ਹਾਂ ਸਾਰੀਆਂ ਦਾ, ਬਾਕੀ ਮੈਂ ਕੁਝ ਮਿਰਚਾਂ ਰੱਖ ਲਾਂਗੀ। ਕਈ ਵਾਰੀ ਆਪਾਂ ਰੋਟੀ ਰੂਟੀ ਦੇ ਨਾਲ ਖਾ ਲੈਂਦੇ ਆ ਨਾ, ਤੇ ਮੰਗ ਹੀ ਲੈਂਦਾ ਕੋਈ ਨਾ ਕੋਈ, ਤੇ ਇਸ ਕਰਕੇ ਮੈਂ ਇਹਦੇ ਵਿੱਚ ਰੱਖ ਲੂੰਗੀ। ਇਹਨੂੰ ਤੁਸੀਂ ਇਦਾਂ ਦਾ ਇਦਾਂ ਹੀ ਰੱਖ ਲਓ, ਦੇਖਿਓ ਜਿਵੇਂ ਦੀਆਂ ਡੰਡੀ ਤੋੜ ਕੇ ਐਵੇਂ ਦੀਆਂ ਐਵੇਂ ਮਿਰਚਾਂ ਤੁਹਾਡੀਆਂ ਨਿਕਲਣਗੀਆਂ, ਠੀਕ ਹੈ। ਕੋਈ ਜਿਵੇਂ ਚੌੜੇ ਢੱਕਣ ਵਾਲੀਆਂ ਆਪਣੇ ਕੋਲ ਬੋਤਲ ਆ ਜਾਂਦੀਆਂ, ਤੁਸੀਂ ਨਾ ਸੁੱਟਿਆ ਕਰੋ, ਇਸੇ ਤਰ੍ਹਾਂ ਹੀ ਆਪਣੀਆਂ ਹਰੀਆਂ ਮਿਰਚਾਂ ਨੂੰ ਆਪਾਂ ਰੱਖ ਸਕਦੇ ਹਾਂ ਸਾਂਭ ਕੇ, ਠੀਕ ਹੈ। ਚਾਹੇ ਤੁਸੀਂ ਮਹੀਨਾ ਰੱਖ ਲਓ, ਤੁਹਾਡੀਆਂ ਮਿਰਚਾਂ ਬਿਲਕੁਲ ਵੀ ਖਰਾਬ ਨਹੀਂ ਹੋਣਗੀਆਂ। ਆਹ ਦੇਖੋ ਜੀ, ਇਸ ਤਰ੍ਹਾਂ ਕਰਕੇ, ਆਹ ਦੇਖੋ ਕਿੰਨੀਆਂ ਵਧੀਆ ਲੱਗ ਰਹੀਆਂ ਨਾ ਇਹਦੇ ਵਿੱਚ ਮਿਰਚਾਂ। ਆਹ ਦੇਖੋ ਜੀ, ਜਿੰਨੀਆਂ ਮੇਰੇ ਕੋਲ ਮਿਰਚਾਂ ਆਂਦੀਆਂ, ਇੰਨੀਆਂ ਮੈਂ ਇਹਦੇ ਵਿੱਚ ਹੀ ਪਾ ਲੈਂਦੀ ਆ। ਇਹ ਵੀ ਮੇਰੇ ਕੋਲ ਬਹੁਤ ਵਧੀਆ। ਤੇ ਪਹਿਲਾਂ ਨਾ ਮੈਨੂੰ ਕਮੈਂਟ ਕਰਿਆ ਸੀਗਾ ਕਿਸੇ ਭੈਣ ਨੇ ਕਿ ਦਹੀਂ ਵਧੀਆ ਨਹੀਂ ਜੰਮਦਾ, ਕੌੜਾ ਜੰਮਦਾ। ਨਹੀਂ ਜੀ, ਦਹੀਂ ਬਹੁਤ ਵਧੀਆ ਮਿਰਚੀ ਦੇ ਨਾਲ ਜੰਮਿਆ ਹੋਇਆ ਦਹੀਂ ਸੇਮ ਟੂ ਸੇਮ ਇਦਾਂ ਹੀ ਜੰਮਦਾ ਸੀ। ਖੁਦ ਜਮਾਇਆ ਸੀਗਾ, ਤਾਂ ਹੀ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕੀਤੀ ਸੀ। ਕਈ ਵਾਰੀ ਆਪਣੇ ਕੋਲ ਜਿਵੇਂ ਜਾਗ ਨਹੀਂ ਹੁੰਦਾ, ਬਿਨਾਂ ਜਾਗ ਤੋਂ ਆਪਾਂ ਕਿਵੇਂ ਜਮਾਨੇ ਆ, ਬਹੁਤ ਟੇਸਟੀ ਦਹੀਂ ਜੰਮਦਾ। ਹੁਣ ਰਾਤ ਹੋ ਚੁੱਕੀ ਹੈ, ਨਹੀਂ ਤੇ 2-3 ਘੰਟਿਆਂ 'ਚ ਜੰਮ ਜਾਂਦਾ ਹੁੰਦਾ ਹੈ। ਤੇ ਮੈਂ ਕਿਹਾ ਚਲੋ ਮੈਂ ਜਮਾ ਲੈਂਦੀ ਆ ਤੇ ਮੈਂ ਤੁਹਾਡੇ ਨਾਲ ਉਸੇ ਤਰ੍ਹਾਂ ਵੀਡੀਓ ਸ਼ੇਅਰ ਕਰ ਦੂੰਗੀ, ਠੀਕ ਹੈ ਜੀ। ਆਹ ਲਓ ਜੀ, ਆਹ ਦੇਖੋ, ਆਹ ਦੇਖੋ, ਇਸ ਤਰ੍ਹਾਂ ਕਰਕੇ ਆਪਾਂ ਆਪਣੀਆਂ ਮਿਰਚਾਂ ਨੂੰ, ਇਹਨਾਂ ਨੂੰ ਵੀ ਰੱਖ ਸਕਦੇ ਆ। ਬਾਕੀ ਇਹ ਮੈਂ ਮਿਕਸ ਕਰਕੇ, ਥੋੜਾ ਮੇਰੇ ਕੋਲ ਲਸਣ ਪਿਆ, ਉਹ ਵੀ ਪਾ ਲੈਂਦੀ ਆ ਇਹਦੇ ਵਿੱਚ, ਠੀਕ ਹੈ ਜੀ। ਇਹ ਮੈਂ ਅਲੱਗ ਤੋਂ ਪੇਸਟ ਬਣਾਉਂਗੀ। ਇਹ ਮੈਂ ਬਿਲਕੁਲ ਇਹਦਾ ਅਦਰਕ ਦਾ ਬਣਾ ਲਿਆ। ਇਹ ਮੈਂ ਮਿਕਸ ਕਰਕੇ ਹਰੀਆਂ ਮਿਰਚਾਂ, ਅਦਰਕ ਤੇ ਲਸਣ, ਤਿੰਨੋਂ ਚੀਜ਼ਾਂ ਦਾ ਪੇਸਟ ਬਣਾਉਂਗੀ। ਤੇ ਇਹਦੇ ਵਿੱਚ ਮੈਂ ਕਰੂੰਗੀ ਜੀ ਨਮਕ ਮਿਕਸ। ਨਮਕ ਦੇ ਨਾਲ ਜਦੋਂ ਤੱਕ ਮਰਜ਼ੀ ਆਪਾਂ ਇਹਨੂੰ ਯੂਜ਼ ਕਰ ਸਕਦੇ ਆ, ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਚਾਹੋ ਤੇ ਇਹਦੇ ਵਿੱਚ ਹਲਕੀ ਜਿਹੀ ਨਾ ਹਲਦੀ ਪਾ ਦਿਓ। ਤੇ ਲਓ ਜੀ, ਕੁਝ ਮੇਰੇ ਕੋਲ ਆ ਦੇਖੋ ਜੀ ਲਸਣ ਪਿਆ ਸੀਗਾ, ਠੀਕ ਹੈ, ਇਹ ਵੀ ਆਪਾਂ ਇਦਾਂ ਹੀ ਹੁਣ ਇਹਦੇ ਵਿੱਚ ਪਾ ਦਾਂਗੇ। ਮੇਰੀ ਆਦਤ ਹੈ ਕਿ ਜਦੋਂ ਵੀ ਮੈਂ ਕਦੀ ਵਿਹਲੀ ਬੈਠੀ ਹੋਵਾਂ ਜਾਂ ਟੀਵੀ ਦੇਖਦੇ ਹੋਈਏ ਤਾਂ ਅਸੀਂ ਆਪਣਾ ਲਸਣ ਛਿੱਲ ਕੇ ਰੱਖ ਲੈਂਦੇ ਹਾਂ। ਹੁਣ ਇਹਦੇ ਵਿੱਚ ਆਪਾਂ ਪਾ ਦਾਂਗੇ ਥੋੜਾ ਜਿਹਾ ਨਮਕ। ਹੁਣ ਇਹਨੂੰ ਵੀ ਆਪਾਂ ਇਹਦਾ ਵੀ ਪੇਸਟ ਬਣਾ ਲਾਂਗੇ, ਠੀਕ ਹੈ ਜੀ। इसमें से पता नहीं क्यों आज स्मेल ਜੀ ਆ ਰਹੀ ਮਿਕਸੀ ਚੋਂ। ਤੇ ਲਓ ਜੀ, ਆਹ ਦੇਖੋ ਜੀ, ਇੱਧਰ ਬਣ ਗਿਆ ਸਾਡਾ ਇਹ ਵਾਲਾ ਵੀ ਪੇਸਟ, ਠੀਕ ਹੈ। ਇਹ ਮੈਂ ਮਿਕਸ ਹਰੀਆਂ ਮਿਰਚਾਂ ਵਿੱਚ ਤੇ ਨਮਕ, ਲਸਣ ਤੇ ਅਦਰਕ ਇਹ ਵਾਲੀਆਂ ਦਾ ਬਣਾ ਲਿਆ। ਇਹਨੂੰ ਮੈਂ ਅਲੱਗ ਤੋਂ ਡੱਬੀ ਦੇ ਵਿੱਚ ਕੱਢੂੰਗੀ। ਲਓ ਜੀ, ਇਹ ਡੱਬੀ ਦੇ ਵਿੱਚ ਕੱਢ ਕੇ ਰੱਖ ਲੂੰਗੀ। ਮੈਂ ਇਸੇ ਤਰ੍ਹਾਂ ਹੀ ਆਪਣੀਆਂ ਹਰੀਆਂ ਮਿਰਚਾਂ, ਅਦਰਕ, ਜੋ ਵੀ ਸਮਾਨ ਹੁੰਦਾ ਨਾ, ਅਸੀਂ ਇਦਾਂ ਹੀ ਇਹਨੂੰ ਆਪਣਾ ਇਦਾਂ ਹੀ ਕਰ ਸਕਦੇ ਆ। ਜਿਹੜੀਆਂ ਭੈਣਾਂ ਤੁਸੀਂ ਵੀ ਕਰਦੀਆਂ ਹੁੰਦੀਆਂ ਨਾ, ਤੇ ਇਸੇ ਤਰ੍ਹਾਂ ਹੀ ਤੁਸੀਂ ਵੀ ਆਪਣਾ ਸਾਂਭ ਕੇ ਰੱਖ ਲਿਆ ਕਰੋ। ਜਿਵੇਂ ਆਪਣੀਆਂ ਮਿਰਚਾਂ ਪਈਆਂ ਹੁੰਦੀਆਂ ਨਾ ਫਰਿੱਜ ਦੇ ਵਿੱਚ, ਗਲ ਜਾਂਦੀਆਂ, ਖਰਾਬ ਹੋ ਜਾਂਦੀਆਂ, ਬਹੁਤ ਸਾਰੀਆਂ ਫਿਰ ਵੇਸਟ ਹੁੰਦੀਆਂ ਸਾਡੀਆਂ। ਇਸ ਕਰਕੇ ਆਪਾਂ ਕਹੀਦਾ ਵੀ ਚਲੋ ਇਹਨਾਂ ਇਦਾਂ ਸੰਭਲੀਆਂ ਰਹਿੰਦੀਆਂ ਵੀ ਸਾਡਾ ਨੁਕਸਾਨ ਨਹੀਂ ਹੁੰਦਾ ਹੈਗਾ। ਇਹ ਤਾਂ ਆਪਣੀ ਉਹਦੇ 'ਚ ਕੰਮ ਆ ਜਾਏਗੀ ਨਾ ਸਬਜ਼ੀ 'ਚ। ਤੇ ਤੁਸੀਂ ਚਾਹੋ ਤੇ ਇਹਨੂੰ ਇਦਾਂ ਪਰੌਂਠੀ ਦੇ ਨਾਲ ਵੀ ਖਾ ਸਕਦੇ ਹੋ, ਇੱਕ ਤਰ੍ਹਾਂ ਦੀ ਚਟਣੀ ਵੀ ਬਣ ਜਾਂਦੀ ਹੈ।
ਤੇ ਲਓ ਜੀ, ਜਦ ਤੱਕ ਤੁਸੀਂ ਬਣੇ ਰਹੋ, ਮੇਰੇ ਕੋਲ ਜੋ ਸੀਗਾ ਮੈਂ ਟ੍ਰਿਕ ਤੁਹਾਨੂੰ ਦੱਸ ਦਿੱਤੇ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਆਪਣੀਆਂ ਹਰੀਆਂ ਮਿਰਚਾਂ ਵੀ, ਇਹਨੂੰ ਚਾਹੋ ਤੇ ਤੁਸੀਂ ਕਟਿੰਗ ਕਰਕੇ ਆਪਣੀ ਬੋਟਲ ਦੇ ਵਿੱਚ ਵੀ ਪਾ ਕੇ ਰੱਖ ਸਕਦੇ ਹੋ, ਪੋਲੋਥੀਨ ਦੇ ਵਿੱਚ ਵੀ ਪਾ ਲਓ, ਅਖਬਾਰ ਦੇ ਵਿੱਚ ਪਾ ਲਓ, ਨੈਪਕਿਨ ਪੇਪਰ ਦੇ ਵਿੱਚ ਪਾ ਲਓ, ਜਾਂ ਕੋਈ ਵੀ ਐਸੀ ਪਲਾਸਟਿਕ ਦੀ ਡੱਬੀ ਹੋਵੇ, ਉਹਦੇ ਵਿੱਚ ਆਪਣੀਆਂ ਹਰੀਆਂ ਮਿਰਚਾਂ ਰੱਖ ਸਕਦੇ ਆ, ਠੀਕ ਹੈ ਜੀ। ਮੈਂ ਸੋਚਦੀ ਪਈ ਹਾਂ ਇਹਨੂੰ ਜਾਂ ਤਾਂ ਅਚਾਰ ਦੇ ਵਿੱਚ ਕਟਿੰਗ ਕਰਕੇ ਅੰਬ ਦਾ ਮਸਾਲਾ ਹੁੰਦਾ ਨਾ, ਉਹਦੇ ਵਿੱਚ ਸੁੱਟਦਾਂ। ਬਾਕੀ ਮਿਲਦੇ ਆ ਜੀ ਥੋੜ੍ਹੀ ਦੇਰ ਨੂੰ ਤੁਹਾਨੂੰ, ਜੋ ਵੀ ਕੰਮ ਕਰਾਂਗੇ ਉਸੇ ਤਰ੍ਹਾਂ ਤੁਹਾਡੇ ਨਾਲ ਰੂਟੀਨ ਸ਼ੇਅਰ ਕਰਦੇ ਜਾਵਾਂਗੇ, ਠੀਕ ਹੈ ਜੀ। ਤਦ ਤੱਕ ਤੁਸੀਂ ਬਣੇ ਰਹੋ। ਤੇ ਇਸੇ ਤਰ੍ਹਾਂ ਬਚੀਆਂ ਹੋਈਆਂ ਮਿਰਚਾਂ ਨੂੰ ਵੀ ਮੈਂ ਡੱਬੇ ਦੇ ਵਿੱਚ ਪਾ ਕੇ ਰੱਖ ਦੂੰਗੀ, ਠੀਕ ਹੈ ਜੀ। ਮਤਲਬ ਛੋਟੇ ਛੋਟੇ ਜਿਹੜੇ ਹੁੰਦੇ ਆ ਨਾ, ਮੈਨੂੰ ਲੱਗਦਾ ਕਿ ਮੈਂ ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਿੰਦੀ ਆ। ਇਸੇ ਤਰ੍ਹਾਂ ਹੀ ਜੋ ਜੋ ਛੋਟੀਆਂ ਛੋਟੀਆਂ, ਮੰਨ ਲਓ ਇਹ ਕਿਚਨ ਹੈਕ ਵੀ ਲਾ ਲਓ, ਕਿਚਨ ਟਿਪਸ ਵੀ ਲਾ ਲਓ, ਠੀਕ ਹੈ ਜੀ, ਇਹ ਸਾਡੇ ਕੰਮ ਆਉਣ ਵਾਲੀਆਂ ਚੀਜ਼ਾਂ। ਬਾਕੀ ਤੁਹਾਨੂੰ ਮੈਂ ਦੱਸਦੀ ਹਾਂ, ਅਕਸਰ ਤੁਸੀਂ ਦੇਖਿਆ ਜਿਵੇਂ ਅੱਜ ਕੱਲ੍ਹ ਸਾਡੀਆਂ ਦਾਲਾਂ ਹੋਈਆਂ, ਕਿਸੇ ਨੂੰ ਵੀ ਢੋਰਾ ਲੱਗਣਾ ਸ਼ੁਰੂ ਹੋ ਜਾਂਦਾ ਹੈ ਨਾ ਜੀ, ਕਈ ਕੀੜਾ ਕਹਿ ਦਿੰਦੇ, ਕਈ ਗੋਲੀਆਂ ਧਰਦੇ ਆ, ਕਈ ਕੁਛ ਧਰਦੇ ਆ। ਤੇ ਮੈਂ ਹਮੇਸ਼ਾ ਕਦੀ ਵੀ ਆਪਣੇ ਚਾਵਲਾਂ ਦੇ ਵਿੱਚ ਵੀ ਹੋਏ ਤੇ ਦਾਲ ਵਿੱਚ ਵੀ ਜੋ ਵੀ ਕਦੀ ਹੋਇਆ ਨਾ, ਮੈਂ ਕਦੀ ਵੀ ਮਤਲਬ ਨਹੀਂ ਧਰਦੀ ਹੈਗੀ, ਇਹਨਾਂ ਦੇ ਵਿੱਚ ਕਦੀ ਗੋਲੀਆਂ ਨਹੀਂ ਰੱਖੀਆਂ ਹੈਗੀਆਂ। ਤੇ ਇਸੇ ਤਰ੍ਹਾਂ ਹੀ ਮੈਂ ਆਪਣੇ ਡੱਬੇ ਦੇ ਵਿੱਚ ਪਾ ਕੇ, ਆਹ ਦੇਖੋ, ਡੱਬਾ ਸੁਕਾ ਕੇ, ਇੱਕ ਤਾਂ ਨਾ ਡੱਬਾ ਸਾਡਾ ਹਮੇਸ਼ਾ, ਕੋਈ ਵੀ ਰਾਸ਼ਨ ਵਾਲਾ ਡੱਬਾ ਹੋਵੇ, ਹਮੇਸ਼ਾ ਸਾਡਾ ਸੁੱਕਾ ਡੱਬਾ ਹੋਣਾ ਚਾਹੀਦਾ, ਠੀਕ ਹੈ ਜੀ। ਤੇ ਆਹ ਦੇਖੋ, ਨੀਚੇ ਕੁਝ ਪੱਤੀਆਂ ਤੁਸੀਂ, ਇਹ ਮੈਂ ਨਿੰਮ ਦੀਆਂ ਪੱਤੀਆਂ ਸੁਕਾ ਕੇ ਰੱਖੀਆਂ ਹੋਈਆਂ। ਨਿੰਮ ਹੁੰਦਾ ਨਾ ਜਿਹੜਾ, ਤੁਹਾਨੂੰ ਪਤਾ ਹੋਣਾ ਨਿੰਮ, ਜਿਹਨੂੰ ਨਿੰਮ ਕਹਿੰਦੇ ਆ, ਨਿੰਮ ਦੀਆਂ ਪੱਤੀਆਂ ਤੁਸੀਂ ਸੁਕਾ ਲੈਣੀਆਂ, ਠੀਕ ਹੈ। ਇਸੇ ਤਰ੍ਹਾਂ ਹੀ ਕਰਕੇ ਤੁਸੀਂ ਆਪਣੀਆਂ ਦਾਲਾਂ ਇੱਦਾਂ ਹੀ ਪਾ ਲੈਣੀਆਂ, ਦਾਲ ਪਾ ਕੇ ਰੱਖ ਲਓ। ਧੁੱਪ ਲਗਵਾਉਣੀ ਹੈ ਚੰਗੀ ਤਰ੍ਹਾਂ, ਕਿਉਂਕਿ ਨਾ ਬਾਰਿਸ਼ਾਂ ਦੀ ਵਜ੍ਹਾ ਨਾਲ ਜਾਂ ਸੀਲਣ ਦੀ ਵਜ੍ਹਾ ਨਾਲ ਹਮੇਸ਼ਾ ਕੀੜਾ ਲੱਗਦਾ ਹੁੰਦਾ ਹੈ। ਤੁਸੀਂ ਚਾਹੇ ਸਾਲ ਭਰ ਰੱਖ ਲਓ ਇਹ ਵਾਲੀਆਂ ਨਿੰਮ ਦੀਆਂ ਪੱਤੀਆਂ ਪਾ ਕੇ। ਤੁਹਾਡਾ ਇੱਕ ਆਂਦਾ ਹੁੰਦਾ ਬੋਰਿਕ ਐਸਿਡ, ਉਹ ਵੀ ਲਾ ਲਓ, ਉਹਦੇ ਨਾਲ ਵੀ ਤੁਹਾਡਾ ਨਾ ਸੁੰਡੀ ਲੱਗਦੀ ਹੈ, ਨਾ ਕੀੜਾ ਲੱਗਦਾ, ਨਾ ਢੋਰਾ ਲੱਗਦਾ, ਠੀਕ ਹੈ ਜੀ। ਆਹ ਦੇਖੋ, ਨੀਚੇ ਵੀ ਰੱਖਤੀਆਂ ਪੱਤੀਆਂ, ਕੁਛ ਆਪਾਂ ਵਿੱਚ ਰੱਖ ਦੋ ਚਾਹੇ, ਤੇ ਬਾਕੀ ਜਿਹੜੀਆਂ ਜੀ ਮੈਂ ਇਸ ਤਰ੍ਹਾਂ ਕਰਕੇ ਰੱਖ ਦੂੰਗੀ, ਠੀਕ ਹੈ। ਇਹਦੀ ਨਾ ਮਤਲਬ ਕਹਿੰਦੇ ਹੁੰਦੇ ਅਲੱਗ ਤੋਂ ਇੱਕ ਮਹਿਕ ਜਿਹੀ ਹੁੰਦੀ ਹੈ, ਜਿਹਦੇ ਨਾਲ ਸਾਡਾ ਕਦੀ ਵੀ ਮਤਲਬ ਢੋਰਾ ਨਹੀਂ ਲੱਗਦਾ ਹੈਗਾ। ਤੇ ਆਹ ਲਓ ਜੀ, ਆਹ ਦੇਖੋ, ਆਹ ਦੇਖ ਲਓ ਤੁਸੀਂ, ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਰੱਖ ਲੈਣਾ। ਸਾਡੇ ਕਹਿੰਦੇ ਉੜਦਾਂ ਦੀ ਦਾਲ ਹੋਈ, ਛੋਲੇ ਹੋਏ ਤੇ ਸਾਬਤ ਮੂੰਗੀ ਦੀ ਦਾਲ, ਇਹਨੂੰ ਬਹੁਤ ਜਲਦੀ ਢੋਰਾ ਲੱਗਦਾ। ਇਸ ਕਰਕੇ ਜਿਹੜੀਆਂ ਚੀਜ਼ਾਂ ਆਪਾਂ ਛੋਟੇ ਛੋਟੇ ਟਿਪਸ ਤੁਹਾਡੇ ਨਾਲ ਇਦਾਂ ਹੀ ਸਾਂਝੇ ਕਰਦੇ। ਬਾਕੀ ਇਦਾਂ ਹੀ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਿਓ, ਠੀਕ ਹੈ ਜੀ। ਪਿਆਰੇ ਪਿਆਰੇ ਕਮੈਂਟ ਜ਼ਰੂਰ ਕਰਿਆ ਕਰੋ, ਮੈਨੂੰ ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਸਪੋਰਟ ਕਰਿਆ ਕਰੋ। ਇਸੇ ਤਰ੍ਹਾਂ ਹੀ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਿਆ ਕਰੋ, ਠੀਕ ਹੈ ਜੀ। ਬਾਕੀ ਕਿ ਚਲੋ ਛੋਟੇ ਛੋਟੇ ਜਿਹੜੇ ਕੰਮ ਡੇਲੀ ਰੂਟੀਨ 'ਚ ਕਰੀਦੇ, ਉਸੇ ਤਰ੍ਹਾਂ ਤੁਹਾਡੇ ਨਾਲ ਮੈਂ ਸ਼ੇਅਰ ਕਰ ਦਿੰਦੀ ਹੁੰਦੀ ਹਾਂ, ਠੀਕ ਹੈ ਜੀ। ਕਿਹੜਾ ਟਿਪਸ ਤੁਹਾਨੂੰ ਵਧੀਆ ਲੱਗਿਆ, ਅਦਰਕ ਵਾਲਾ, ਹਰੀ ਮਿਰਚ ਵਾਲਾ ਜਾਂ ਚਟਣੀ ਵਾਲਾ, ਠੀਕ ਹੈ ਜੀ, ਜਿਹੜਾ ਵੀ ਵਧੀਆ ਲੱਗਿਆ ਹੋਇਆ ਜਾਂ ਦਾਲ ਵਾਲਾ, ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।
ਬਾਕੀ ਜੇ ਕਦੀ ਵੀ ਸੌਣ ਲੱਗਿਆਂ ਪਹਿਲਾਂ ਵੀ ਮੈਂ ਤੁਹਾਨੂੰ ਹਮੇਸ਼ਾ ਕਹਿੰਦੀ ਹੁੰਦੀ ਆ, ਇੱਕ ਤਾਂ ਖਾਲੀ ਭਾਂਡਾ ਨਾ ਆਪਣੇ ਗੈਸ ਦੇ ਉੱਤੇ ਰੱਖਿਆ ਕਰੋ, ਠੀਕ ਹੈ ਜੀ, ਤੇ ਨਾ ਹੀ ਆਪਣੇ ਕਦੀ ਵੀ ਤੁਸੀਂ ਖਾਲੀ ਤਵਾ ਰੱਖਿਆ ਕਰੋ ਤੇ ਤਵੇ ਨੂੰ ਕਦੀ ਵੀ ਪੁੱਠਾ ਨਾ ਮਾਰ ਕੇ ਸੋਇਆ ਕਰੋ। ਆਪਣਾ ਕਹਿੰਦੇ ਹੁੰਦੇ ਤਵਾ ਤੇ ਜਿਹੜੀ ਹੁੰਦੀ ਹੈ ਨਾ, ਕਦੀ ਵੀ ਪਰਾਤ ਨਹੀਂ ਰਾਤ ਨੂੰ ਕਹਿੰਦੇ ਧੋਣੀ ਚਾਹੀਦੀ। ਮੈਂ ਜੋ ਸੁਣਿਆ ਹੋਇਆ ਵੱਡੇ ਬਜ਼ੁਰਗਾਂ ਤੋਂ, ਅਸੀਂ ਹਮੇਸ਼ਾ ਉਹੀ ਕਰਦੇ ਆ। ਤੇ ਗੰਦੀ ਰਸੋਈ ਨਾ ਛੱਡਿਆ ਕਰੋ, ਕਦੀ ਵੀ ਸਾਡੇ ਬਰਕਤ ਨਹੀਂ ਆਉਂਦੀ। ਕਹਿੰਦੇ ਵੱਡੇ, ਮਤਲਬ ਵੱਡੇ ਸਾਡੇ ਬਾਬਾ ਜੀ ਆਉਂਦੇ ਆ, ਮਹਾਰਾਜ ਆਉਂਦੇ ਆ, ਵੱਡ ਵਡੇਰੇ ਲਾ ਲਓ, ਹਨਾ ਜੀ, ਪਰਮਾਤਮਾ ਜੀ ਸਾਡੇ ਜ਼ਰੂਰ ਰਸੋਈ ਦੇ ਵਿੱਚ ਫੇਰਾ ਪਾਣ ਆਉਂਦੇ ਹੁੰਦੇ ਆ। ਤੇ ਕਹਿੰਦੇ ਜੂਠੇ ਭਾਂਡੇ ਵੇਖ ਕੇ ਫਿਰ ਉਹ ਵਾਪਸ ਹੋ ਜਾਂਦੇ ਆ, ਬਰਕਤਾਂ ਨਹੀਂ ਹੁੰਦੀਆਂ। ਮੈਨੂੰ ਭੈਣ ਨੇ ਵੀ ਕਮੈਂਟ ਕੀਤਾ ਸੀ, ਸਹੀ ਹੈ। ਕਦੀ ਵੀ ਨੰਗੇ ਸਿਰ ਕੋਸ਼ਿਸ਼ ਕਰਿਆ ਕਰੋ ਰੋਟੀ ਨਾ ਬਣਾਇਆ ਕਰੋ, ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰੋ ਖਾਣ ਲੱਗੇ ਵੀ ਤੇ ਬਣਾਉਣ ਲੱਗੇ ਵੀ, ਵਾਹਿਗੁਰੂ ਦਾ ਸਿਮਰਨ ਕਰਿਆ ਕਰੋ। ਜਿਹੜਾ ਜਿਹੜਾ ਭੋਜਨ ਜਿਹਦੇ ਜਿਹਦੇ ਅੰਦਰ ਜਾਂਦਾ ਹੈ, ਉਹਨੂੰ ਅੱਛੀ ਪੋਜ਼ਿਟਿਵਿਟੀ ਮਿਲਦੀ ਹੈ। ਇਹ ਛੋਟੀਆਂ ਛੋਟੀਆਂ ਗੱਲਾਂ ਦਾ ਧਿਆਨ ਰੱਖਣਾ ਸਾਡੀ ਜ਼ਿੰਮੇਵਾਰੀ ਹੈ। ਬਾਕੀ ਜੋ ਤੁਹਾਨੂੰ ਵੀ ਵਧੀਆ ਲੱਗਦਾ, ਤੁਹਾਨੂੰ ਕੁਛ ਆਉਂਦਾ, ਮੈਨੂੰ ਵੀ ਕਮੈਂਟਾਂ ਵਿੱਚ ਦੱਸਿਆ ਕਰੋ, ਠੀਕ ਹੈ ਜੀ। ਬਾਕੀ ਮਿਲਦੀ ਹਾਂ ਕੱਲ ਤੁਹਾਨੂੰ ਨਵੇਂ ਵਲੋਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਸੋਹਣੇ ਸੋਹਣੇ ਕਮੈਂਟ ਕਰਿਓ, ਵਧੀਆ ਵਧੀਆ ਜੇ, ਠੀਕ ਹੈ ਜੀ। ਤੇ ਜਿਹੜੀਆਂ ਭੈਣਾਂ ਮੈਨੂੰ ਕਹਿ ਦਿੰਦੀਆਂ ਤੁਹਾਡੀ ਮੈਨੂੰ ਬੋਲੀ ਬਹੁਤ ਸੋਹਣੀ ਲੱਗਦੀ ਹੈ, ਵੌਇਸ ਸੋਹਣੀ ਲੱਗਦੀ ਹੈ, ਤੁਸੀਂ ਲੱਗਦੇ ਹੋ, thank you so much, ਬਹੁਤ ਸਾਰਾ thank you ਤੁਹਾਡਾ, ਠੀਕ ਹੈ ਜੀ। ਕੱਲ ਮਿਲਾਂਗੇ ਜੀ ਤੁਹਾਨੂੰ ਨਵੇਂ ਵਲੌਗ ਵਿੱਚ। ਤੇ ਲਓ ਜੀ, ਰਾਤੀ ਮੈਂ ਦਹੀਂ ਜਮਾਇਆ ਸੀ ਨਾ, ਤੇ ਮੈਂ ਦਿਖਾ ਦੇਵਾਂ ਇੱਕ ਵਾਰੀ ਤੁਹਾਨੂੰ। ਕਈ ਵਾਰੀ ਫਿਰ ਭੈਣਾਂ ਦੇ ਕਮੈਂਟ ਆ ਜਾਂਦੇ ਹੁੰਦੇ ਆ, ਤੁਸੀਂ ਦਹੀਂ ਜਮਾਇਆ ਸੀ ਤੇ ਸਾਨੂੰ ਦੱਸਿਆ ਨਹੀਂ, ਬਿਨਾਂ ਜਾਗ ਤੋਂ ਦਹੀਂ ਕਿੱਦਾਂ ਜਮਾਈ ਦਾ। ਆਹ ਦੇਖ ਲਓ ਜੀ, ਮਿਰਚੀ ਦੇ ਨਾਲ ਦਹੀਂ ਜਮਾਇਆ, ਮਿਰਚਾਂ ਵੀ ਵਿੱਚ ਹੀ ਪਈਆਂ। ਆਹ ਦੇਖ ਲਓ, ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਟੁਕੜੀ ਵਾਲਾ ਦਹੀਂ ਜੰਮਿਆ, ਹੈ ਨਾ ਜੀ। ਇਹ ਬਹੁਤ ਵਧੀਆ ਜੰਮਦਾ ਹੈ, ਬਹੁਤ ਟੇਸਟੀ ਵੀ ਜੰਮਦਾ ਹੈ, ਠੀਕ ਹੈ ਜੀ। ਤੇ ਬਿਲਕੁਲ ਵੀ ਕੋਈ ਫਰਕ ਨਹੀਂ ਆਂਦਾ। ਕਈ ਵਾਰੀ ਫਿਰ ਭੈਣਾਂ ਕਮੈਂਟ ਕਰਦੀਆਂ ਕੌੜਾ ਹੁੰਦਾ। ਨਹੀਂ ਜੀ, ਕੌੜਾ ਨਹੀਂ ਹੁੰਦਾ। ਤੇ ਆਹ ਦੇਖ ਲਓ, ਮੈਂ ਕਿਹਾ ਚਲੋ ਤੁਹਾਨੂੰ ਦਿਖਾ ਦੇਵਾਂ। ਆਹ ਦੇਖੋ, ਤੁਸੀਂ ਖੁਦ ਹੀ ਦੇਖ ਸਕਦੇ ਹੋ ਕਿੰਨਾ ਵਧੀਆ ਟੁਕੜੀ ਵਾਲਾ ਦਹੀਂ ਹੈ, ਠੀਕ ਹੈ ਜੀ। ਬਹੁਤ ਟੇਸਟੀ ਬਣੇਗਾ, ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਬਾਈ ਚਾਂਸ ਸਾਡੇ ਕੋਲ ਕਈ ਵਾਰੀ ਜਾਗ ਨਾ ਹੋਵੇ ਤੇ ਤੁਸੀਂ ਇਹ ਵਾਲਾ ਦਹੀਂ ਜਮਾ ਸਕਦੇ ਹੋ। ਮਿਰਚਾਂ ਫਿਰ ਇਹਨੂੰ ਕੱਢ ਕੇ ਯੂਜ਼ ਵੀ ਕਰ ਸਕਦੇ ਹੋ, ਠੀਕ ਹੈ ਜੀ।